ਕਈ ਸਾਲ ਚੱਲ ਜਾਂਦੀਆਂ ਪਰ ਟਾਈਲ ਨਹੀਂ ਚੱਲਦੀ। ਮੈਂ ਤਾਂ ਆਪਣੇ ਵਾਰਡ 'ਚ ਲਵਾਉਂਦਾ ਹੀ ਨਹੀਂ। ਇਸ ਜਨਤਾ ਨੂੰ ਮੈਂ ਇਹੀ ਕਹੂੰਗਾ ਜੀ, ਸਾਫ਼ ਸਫਾਈ ਆ ਸਾਰਾ ਕੁਛ, ਇਕੱਲਾ ਕਾਰਪੋਰੇਸ਼ਨ ਦਾ ਹਿੱਸਾ ਨਹੀਂ, ਤੁਹਾਡੀ ਵੀ ਡਿਊਟੀ ਬਣਦੀ ਹੈ। ਥੋੜ੍ਹੀ ਸਖਤੀ ਵੀ ਕਰਨੀ ਪੈਣੀ ਹੈ। ਸਖਤੀ ਤੋਂ ਬਿਨਾਂ ਕੰਮ ਨਹੀਂ ਚੱਲਣਾ, ਨਹੀਂ ਚੱਲਣਾ, ਨਹੀਂ। ਪਹਿਲਾਂ ਆਪਣਾ ਘਰ ਸਾਫ਼ ਕਰੂੰਗਾ, ਫਿਰ ਅੱਗੇ ਵਧੂੰ। ਪਬਲਿਕ ਮੇਰੇ ਨਾਲ ਜੁੜਦੀ ਜਾ ਰਹੀ ਹੈ, ਪਬਲਿਕ ਦੇ ਕੰਮ ਹੁੰਦੇ ਆ ਤਾਂ ਹੀ ਜੁੜਦੀ ਹੈ ਨਾ। ਜੋ ਪਬਲਿਕ ਨੇ ਕਿਹਾ ਸੀ ਉਹ ਪੂਰਾ ਨਿਭਾਇਆ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਇਹਨਾਂ ਦੀ ਸੇਵਾ ਲਈ ਮੈਂ 24 ਘੰਟੇ ਹਾਜ਼ਰ ਹਾਂ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਔਰ ਕਾਰਪੋਰੇਸ਼ਨ ਦੀਆਂ, ਜੀ ਹਾਂ, ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਖਤਮ ਹੋਣ ਤੋਂ ਬਾਅਦ ਜਿੱਥੇ ਆਮ ਆਦਮੀ ਪਾਰਟੀ ਆਪਣਾ ਹਾਊਸ ਬਣਾਉਣ ਲਈ, ਲੁਧਿਆਣੇ ਦੇ ਵਿੱਚ ਮੇਅਰ ਬਣਾਉਣ ਲਈ ਕਸ਼ਮਕਸ਼ 'ਚ ਲੱਗੀ ਹੋਈ ਹੈ। ਬਹੁਤ ਸਾਰੇ ਜਿਹੜੇ ਬਹੁਮਤ ਜੁਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਫਿਰ ਚਾਹੇ ਆਜ਼ਾਦ ਪ੍ਰਤਿਆਸ਼ੀ ਹੋਣ ਜਾਂ ਦੂਸਰੀ ਪਾਰਟੀ ਦੇ। ਉੱਥੇ ਹੀ ਜਿਹੜੇ ਕੈਂਡੀਡੇਟ ਹੈਗੇ ਆ ਉਹ ਕੀ ਕਰ ਰਹੇ ਹੈ, ਉਹਨਾਂ ਨਾਲ ਅਸੀਂ ਰੂਬਰੂ ਹੋਣ ਪਹੁੰਚੇ ਹਾਂ। ਸੋ ਅੱਜ ਪਹੁੰਚੇ ਹਾਂ ਰਕੇਸ਼ ਪ੍ਰਾਸ਼ਰ ਜੀ ਕੋਲ, ਜਿਹੜੇ ਕਿ ਕਿਹਾ ਜਾ ਰਿਹਾ ਕਿ 6ਵੀਂ ਵਾਰ ਇਹਨਾਂ ਨੇ ਕੰਟੈਸਟ ਜਿੱਤਿਆ। ਜੀ ਹਾਂ, ਬੜੀ ਵੱਡੀ ਗੱਲ ਹੈ। ਔਰ ਜਿੱਥੇ ਤੱਕ ਸਾਡੀ ਜਾਣਕਾਰੀ ਹੈ, ਇਹ ਸ਼ਹਿਰ ਇਕਲੌਤੇ 95 ਜਿਹੜੇ ਵਾਰਡਾਂ 'ਚ ਜਿਹੜੇ ਹਾਰਨ ਜਾਂ ਜਿੱਤਣ ਵਾਲੇ ਜਿੰਨੇ ਵੀ ਪ੍ਰਤਿਆਸ਼ੀ ਖੜੇ ਸੀ, ਇਹ ਇਕੱਲੇ ਇਹੋ ਜਿਹੇ ਪ੍ਰਤਿਆਸ਼ੀ ਹੈ ਜਿਹੜੇ 6ਵੀਂ ਵਾਰ ਇਸ ਵਾਰੀ ਕੰਟੈਸਟ ਜਿੱਤੇ ਹੈ ਔਰ ਮੇਅਰਸ਼ਿਪ ਦੇ ਲਈ ਇਹਨਾਂ ਦਾ ਨਾਮ ਦਾਅਵੇਦਾਰੀ 'ਚ ਸਭ ਤੋਂ ਟੌਪ ਰੈਂਕ ਕਰ ਰਿਹਾ। ਸੋ ਗੱਲਬਾਤ ਕਰਾਂਗੇ, ਹੋਰ ਵੀ ਬਹੁਤ ਸਾਰੇ ਮੁੱਦਿਆਂ ਤੇ ਪੁੱਛਾਂਗੇ। ਸਰ ਨਮਸਕਾਰ।
ਨਮਸਕਾਰ ਜੀ।
ਜੀ ਸਰ, ਕਿੱਦਾਂ ਦਾ ਲੱਗ ਰਿਹਾ ਇਸ ਟਾਈਮ ਜਿਹੜਾ ਮੇਅਰਸ਼ਿਪ ਦੇ ਵਿੱਚ ਨਾਮ ਚੱਲ ਰਿਹਾ ਹੈ? ਮਨ 'ਚ ਕਹਿੰਦੇ ਆ ਖੁਸ਼ੀ ਤਾਂ ਹੋ ਹੀ ਰਹੀ ਹੁੰਦੀ ਹੈ ਔਰ ਤੁਸੀਂ ਕਹਿੰਦੇ ਮੋਸਟ ਡਿਜ਼ਰਵਿੰਗ, ਮੈਂ ਇਹ ਨਹੀਂ ਕਹਿ ਰਿਹਾ, ਮੋਸਟ ਡਿਜ਼ਰਵਿੰਗ ਕੈਂਡੀਡੇਟ ਹੋ, ਛੇਵੀਂ ਵਾਰ ਜਿੱਤੇ ਹੋ ਕਹਿੰਦੇ।
ਇਹ ਪਬਲਿਕ ਦਾ ਪਿਆਰ ਆ ਜੀ। ਪਬਲਿਕ ਇੰਨਾ ਪਿਆਰ ਕਰਦੀ ਹੈ ਕਿਉਂਕਿ ਆਹ ਹੁਣ ਛੇਵੀਂ ਵਾਰ ਇਲੈਕਸ਼ਨ ਜਿੱਤੇ ਆ ਤੇ ਛੇਵੀਂ ਵਾਰ ਜਦ ਮੈਂ ਹੁਣ ਵੋਟਾਂ ਮੰਗਣ ਜਾ ਰਿਹਾ ਸੀ ਜਾਂ ਕਿਸੇ ਕੋਲ ਜਾਂਦਾ ਸੀ, ਇੰਨੇ ਪਿਆਰ ਨਾਲ ਕਹਿੰਦੇ ਸੀ ਵੀ ਤੁਸੀਂ ਵੋਟ ਮੰਗਣ ਨਹੀਂ ਆਉਣਾ, ਵੋਟ ਤਾਂ ਤੁਹਾਨੂੰ ਨਹੀਂ, ਅਸੀਂ ਆਪਣੇ ਆਪ ਨੂੰ ਪਾਉਣੀ ਹੈ। ਤੁਸੀਂ ਸਾਡੇ ਉਹਨਾਂ ਪਬਲਿਕ ਦੇ ਵਿਊ ਸੀਗੇ ਵੀ ਤੁਸੀਂ ਆਉਣ ਵਾਲੇ ਮੇਅਰ ਹੋ, ਅਸੀਂ ਮੇਅਰ ਨੂੰ ਵੋਟ ਪਾਉਣੀ ਹੈ। ਇਹ ਲਫ਼ਜ਼ ਲੋਕ ਜਾਂ ਕਹਿੰਦੇ ਸੀ, ਮੈਨੂੰ ਬਹੁਤ ਖੁਸ਼ੀ ਹੁੰਦੀ ਸੀ ਵੀ ਪਬਲਿਕ ਕਿੰਨਾ ਪਿਆਰ ਕਰਦੀ ਹੈ, ਕਿਉਂਕਿ ਘਰੇ ਬੈਠੇ ਹੀ ਅਸੀਂ ਪਬਲਿਕ ਦਾ ਕੰਮ ਕਰਦੇ ਹਾਂ। ਟੈਲੀਫੋਨ ਆਉਂਦਾ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰੇਕ ਨਾਲ ਮੇਰਾ ਰਾਬਤਾ। ਕੋਈ ਵੀ ਟੈਲੀਫੋਨ ਕਰੇ, ਮੇਰੀ ਆਦਤ ਆ ਸ਼ੁਰੂ ਤੋਂ, 25-30 ਸਾਲ ਹੋ ਗਏ। ਮੈਂ ਐਕਚੁਅਲੀ ਨਾ 85 ਤੋਂ ਮੇਰੇ ਬ੍ਰਦਰ ਨੂੰ ਟਿਕਟ ਮਿਲੀ ਸਤਪਾਲ ਪ੍ਰਾਸ਼ਰ ਨੂੰ ਐਮਐਲਏ ਦੀ।
ਅੱਛਾ ਜੀ।
1985 ਤੋਂ ਮੈਨੂੰ ਜਜ਼ਬਾ ਉਹਨਾਂ ਨੂੰ ਦੇਖ ਕੇ ਵੀ ਮਿਹਨਤ, ਉਹ ਵੀ ਬਹੁਤ ਮਿਹਨਤ ਕਰਦੇ ਸੀ, ਬਹੁਤ ਭੱਜ ਭੱਜ ਕੇ ਲੋਕਾਂ ਦੇ ਕੰਮ ਕਰਦੇ ਸੀ। ਮੈਂ ਉਹਨਾਂ ਤੋਂ ਪ੍ਰੇਰਨਾ ਲੈ ਕੇ, ਉਹਨਾਂ ਨੂੰ ਦੇਖ ਕੇ, ਕਿਉਂਕਿ ਮੈਂ ਸਰਦਾਰ ਬੇਅੰਤ ਸਿੰਘ ਨਾਲ ਵੀ ਕਾਫੀ ਉੱਠੇ ਬੈਠੇ ਹਾਂ ਤੇ ਪ੍ਰਾਸ਼ਰ ਨਾਲ, ਉਹਨਾਂ ਦੀ ਸੋਚ 'ਤੇ ਮੈਂ ਪਹਿਰਾ ਦਿੱਤਾ ਤੇ ਉਵੇਂ ਮੈਂ ਕੰਮ ਕੀਤੇ ਜਿਵੇਂ ਉਹ ਕਰਦਾ ਸੀ।
ਤੇ ਘਰੇ ਬੈਠੇ ਲੋਕਾਂ ਦੇ ਕੰਮ ਕਰਕੇ ਘਰੇ ਪਹੁੰਚਾ ਕੇ, ਇਸ ਕਰਕੇ ਲੋਕ ਮੈਨੂੰ ਪਿਆਰ ਕਰਦੇ ਆ। ਇਹ ਫਤਵਾ ਉਹਨਾਂ ਨੇ ਦਿੱਤਾ।
ਜੀ ਪਰਾਸ਼ਰ ਸਾਹਿਬ, ਮੈਂ ਪੁੱਛਣਾ ਚਾਹਾਂਗਾ ਕਿ ਤੁਸੀਂ 6 ਵਾਰ, ਛੇਵੀਂ ਵਾਰ ਜਿੱਤੇ ਹੋ। ਸੋ 6 ਵਾਰ 'ਚ ਤਾਂ ਬਹੁਤ ਸਾਰੀਆਂ ਸਰਕਾਰਾਂ ਜਿੱਤੀਆਂ ਹਾਰੀਆਂ, ਪੰਜਾਬ 'ਚ ਉਲਟ ਫੇਰ ਹੋਏ, ਕਦੀ ਬੀਜੇਪੀ ਦੀ, ਕਦੀ ਅਕਾਲੀਆਂ ਦੀ ਸਰਕਾਰ ਬਣੀ ਤੇ ਕਦੀ ਜਿਹੜੀ ਕਾਂਗਰਸ ਦੀ ਬਣੀ। ਤੁਸੀਂ ਸੱਤਾ 'ਚ ਕਿੰਨੀ ਵਾਰੀ ਬਣੇ ਤੇ ਆਪੋਜੀਸ਼ਨ 'ਚ ਕਿੰਨੀ ਵਾਰੀ ਗਏ?
ਮੈਂ ਛੇ ਵਾਰੀਆਂ ਚੋਂ ਤਿੰਨ ਵਾਰੀ ਆਪੋਜੀਸ਼ਨ 'ਚ ਜਿੱਤੇ ਤੇ ਵਧੀਆ ਲੀਡ ਤੇ ਜਿੱਤੇ। ਸਭ ਤੋਂ ਵੱਡੀ ਗੱਲ ਇਹ ਹੈ, ਜਿਵੇਂ ਛੇਵੀਂ ਵਾਰ ਹੁਣ ਜਿੱਤੇ ਆ, ਮੇਰੀ ਹਰੇਕ ਵਾਰ ਵੋਟ ਵੱਧਦੀ ਗਈ ਵਿਨਿੰਗ 'ਚ।
Very good.
ਪਿਛਲੀ ਵਾਰ ਮੈਂ 1651 ਵੋਟਾਂ 'ਤੇ ਜਿੱਤਿਆ ਸੀ, ਹੁਣ ਮੈਂ 2000 ਵੋਟ 'ਤੇ ਜਿੱਤਿਆ। ਇਹਦਾ ਮਤਲਬ ਕਿ ਪਬਲਿਕ ਮੇਰੇ ਨਾਲ ਜੁੜਦੀ ਜਾ ਰਹੀ ਹੈ। ਪਬਲਿਕ ਦੇ ਕੰਮ ਹੁੰਦੇ ਆ ਤਾਂ ਹੀ ਜੁੜਦੀ ਹੈ ਨਾ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ, ਜਿਵੇਂ ਜੋ ਪਬਲਿਕ ਨੇ ਕਿਹਾ ਸੀ ਉਹ ਪੂਰਾ ਨਿਭਾਇਆ। ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ। ਇਹਨਾਂ ਦੀ ਸੇਵਾ ਲਈ ਮੈਂ 24 ਘੰਟੇ ਹਾਜ਼ਰ ਹਾਂ।
ਜੀ, ਮੈਂ ਦੇਖਿਆ ਕਿ ਇਸ ਵਾਰ ਤਾਂ ਤੁਸੀਂ ਬਹੁਤ ਜ਼ਿਆਦਾ, ਅਸੀਂ ਜਦੋਂ ਕੈਂਪੇਨ ਚੱਲ ਰਿਹਾ ਸੀਗਾ, ਜਦੋਂ ਆ VOTING ਦਾ ਸਾਰੀ ਚੀਜ਼ਾਂ ਚੱਲ ਰਹੀਆਂ ਸੀ, ਪ੍ਰਤਿਆਸ਼ੀ ਬਾਰ-ਬਾਰ ਕਦੀ ਜਲੂਸ ਕੱਢ, ਕਦੀ ਘਰਾਂ 'ਚ ਜਾ ਕੇ ਐਕਟਿਵ, ਔਰ ਤੁਸੀਂ ਮਤਲਬ ਕਿਤੇ ਸਾਨੂੰ ਬਹੁਤ ਜ਼ਿਆਦਾ ਐਕਟਿਵ ਹੀ ਨਹੀਂ ਲੱਗੇ। ਅਸੀਂ ਸੋਚੀ ਜਾਂਦੇ ਸੀਗੇ ਕਿ ਪਰਾਸ਼ਰ ਸਾਹਿਬ ਨੂੰ ਹੋਇਆ ਕਿ ਇਸ ਵਾਰੀ ਮਤਲਬ ਕੰਟੈਸਟ ਹੀ ਨਹੀਂ ਕਰ ਰਹੇ ਹੈਗੇ ਆ, ਕੀ ਕਰਦੇ ਪਏ ਆ, ਔਰ ਫਿਰ ਤੁਸੀਂ ਜਿੱਤ ਗਏ।
ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਮੈਨੂੰ ਪਬਲਿਕ ਹੀ ਕਹਿੰਦੇ ਸੀ ਵੀ ਤੁਸੀਂ ਸਾਡੇ ਕੋਲ ਨਹੀਂ ਆਉਣਾ, ਤੁਹਾਨੂੰ ਘਰੇ ਬੈਠੇ ਜੇ ਤੁਸੀਂ ਐਂ ਗੇੜੇ ਮਾਰ ਕੇ ਵੋਟਾਂ ਹੀ ਮੰਗਣੀ ਹੈ ਤੇ ਫਿਰ ਕੰਮ ਕਰਨ ਦਾ ਤੁਹਾਡਾ ਕੀ ਫਾਇਦਾ ਸਾਨੂੰ? ਅਸੀਂ ਤੁਹਾਡੇ ਕੰਮਾਂ 'ਤੇ ਮੋਹਰ ਲਾਣੀ ਹੈ। ਉਹੀ ਕੰਮ ਕੀਤਾ ਪਬਲਿਕ ਨੇ। ਮੈਂ ਇੰਨਾ ਇਹ 'ਚ ਬਿਲਕੁਲ ਸੱਚ ਆ ਤੁਹਾਡੀ ਗੱਲ, ਮੈਂ ਇੰਨਾ ਨਹੀਂ ਘੁੰਮਿਆ ਜਿਵੇਂ ਸਾਰੇ ਹੀ ਘੁੰਮੇ ਆ। ਤੇ ਮੈਂ ਸਿਰਫ ਮੀਟਿੰਗਾਂ ਹੀ ਕੀਤੀਆਂ।
ਸਾਨੂੰ
ਡੋਰ ਟੂ ਡੋਰ ਬਹੁਤ ਘੱਟ ਗਿਆ, ਦੋ ਤਿੰਨ ਥਾਂ 'ਤੇ ਗਿਆ ਵਾਂ। ਉਹ ਵੀ ਤਾਂ ਗਿਆ ਵਾਂ ਤਾਂ ਕਿ ਇਹ ਨਾ ਕੋਈ ਕਵੇ ਵੀ ਓਵਰ ਕੌਨਫੀਡੈਂਟ, ਬਸ ਇਸੇ ਕਰਕੇ ਮੈਂ ਮੀਟਿੰਗਾਂ ਕੀਤੀਆਂ ਤੇ ਘਰੇ।
ਓਵਰ ਕੌਨਫੀਡੈਂਟ। ਪਰਾਸ਼ਰ ਸਾਹਿਬ, ਤੁਸੀਂ ਹੁਣੇ ਇੱਕ ਚੀਜ਼ ਕਹੀ ਕਿ ਲੋਕਾਂ ਨੇ ਇਹ ਕਿਹਾ ਕਿ ਮੈਂ ਕੰਮ ਹੀ ਇਦਾਂ ਕੀਤੇ ਕਿ ਜੇ ਹੁਣ ਵੀ ਵੋਟ ਮੰਗਣ ਆਣੀ ਹੈ ਤੇ ਫਿਰ ਕੰਮ ਕਰਨ ਦਾ ਫਾਇਦਾ ਕੀ? ਪਰ ਦੂਜੇ ਪਾਸੇ ਤੁਹਾਡੇ ਹੀ ਕੁਝ ਸਹਿਯੋਗੀ ਜਾਂ ਹੋਰ ਆਪੋਜੀਸ਼ਨ ਦੇ ਵੀ ਲੋਕ, ਅੱਜ ਕੱਲ੍ਹ ਦੇ ਨੇਤਾ ਇਹ ਕਹਿਣ ਲੱਗ ਪਏ ਹੈ ਕਿ ਵੋਟਰ ਜਿਹੜਾ ਹੈ ਕੰਮਾਂ ਨੂੰ ਦੇਖ ਕੇ ਵੋਟ ਨਹੀਂ ਪਾਉਂਦਾ, ਉਹ ਤਾਂ ਮਤਲਬ ਜਿਹੜਾ ਕੁਝ ਹੋਰ ਹੀ ਦੇਖਦਾ ਕਿ ਖਾਲੀ ਕੰਮ ਕੀਤੇ ਦੇ ਨਾਲ ਜ਼ਰੂਰੀ ਨਹੀਂ ਕਿ ਤੁਸੀਂ ਜਿੱਤ ਜਾਓਗੇ। ਬਹੁਤ ਸਾਰੇ ਇਸ ਵਾਰੀ ਦਿੱਗਜ ਉਹ ਹਾਰੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰੀ, ਸ਼ਾਇਦ ਤੁਹਾਡੀ ਪਾਰਟੀ ਦੇ ਵੀ ਹੈਗੇ ਹੈ। ਜੇ ਗੱਲਬਾਤ ਕਰੀਏ ਤੇ ਜਿਹੜੇ ਹਲਕਾ ਵੈਸਟ ਦੇ ਐਮਐਲਏ ਹੈ ਗੁਰਪ੍ਰੀਤ ਗੋਗੀ, ਉਹਨਾਂ ਦੀ ਵਾਈਫ ਵੀ ਹਾਰੀ, ਜਦ ਕਿ ਉਹ ਚਾਰ ਵਾਰੀ ਜਿਹੜੇ ਹੈਗੇ ਹੈ ਲਗਾਤਾਰ ਜਿੱਤੇ ਹੋਏ ਹੈ ਔਰ ਇਸ ਵਾਰੀ ਉਹ ਹਾਰ ਗਏ। ਉਹ ਕਹਿੰਦੇ, ਉਹ ਵੀ ਕਲੇਮ ਕਰਦੇ ਅਸੀਂ ਕੰਮ ਬੜੇ ਕੀਤੇ। ਇਕੱਲੇ ਕੰਮਾਂ ਨੂੰ ਤੁਸੀਂ ਕਿਹਾ ਕੰਮ ਨੂੰ ਦੇਖ ਕੇ ਵੋਟ ਪੈਂਦੀ, ਕਿਆ ਇਕੱਲੇ ਕੰਮਾਂ ਨੂੰ ਪੈਂਦੀ ਹੈ?
ਇਹ 'ਚ ਦੋ ਗੱਲਾਂ ਹੋ ਜਾਂਦੀਆਂ ਜੀ। ਇੱਕ ਤਾਂ ਕੰਮ ਦੇਖਦੇ, ਇੱਕ ਭਾਈਚਾਰਾ, ਪਿਆਰ, ਸਦਕਾ, ਬੋਲ ਬਾਣੀ, ਇਹ ਚੀਜ਼ਾਂ ਬੜੀਆਂ ਕਾਊਂਟ ਕਰਦੀਆਂ। ਮੇਰਾ ਪਿਆਰ ਵਾਲੀ ਭਾਸ਼ਾ ਕਿਹੜੀ ਹੈ, ਇਹ ਮੇਰੀ ਸਭ ਤੋਂ ਵੱਡੀ ਚੀਜ਼ ਹੈ। ਹਰ ਇੱਕ ਨੂੰ ਪਿਆਰ ਨਾਲ ਬੋਲਦਾ, ਹਰ ਇੱਕ ਨੂੰ ਪਿਆਰ ਨਾਲ ਜਵਾਬ ਦਿੰਦਾ। ਇਹ ਮੇਰਾ ਮੁੱਖ, ਮਤਲਬ ਕਿ ਮੈਂ ਜੋ ਸਮਝਦਾ, ਮੈਨੂੰ ਲੋਕ ਵੀ ਕਹਿੰਦੇ ਆ ਵੀ ਤੇਰੀ ਸਾਦਗੀ, ਤੇਰਾ ਪਿਆਰ, ਇਹਦੇ ਕਰਕੇ ਤੈਨੂੰ ਵੋਟ ਜ਼ਿਆਦਾ ਪੈਂਦੀ ਹੈ, ਲੋਕਾਂ ਦੇ ਕਮੈਂਟਸ। ਇਸ ਕਰਕੇ ਮੇਰੀ ਸ਼ੁਰੂ ਤੋਂ ਹੀ ਆਦਤ ਆ, ਹਰੇਕ ਨੂੰ ਪਿਆਰ ਨਾਲ ਅਟੈਂਡ ਕਰਦਾ।
ਕਹਿੰਦੇ ਤੁਹਾਡੇ ਬਾਰੇ ਤਾਂ ਮਸ਼ਹੂਰ ਹੈ, ਕਹਿੰਦੇ ਰਕੇਸ਼ ਭਾਈ ਤਾਂ ਡਾਂਟਦੇ ਵੀ ਪਿਆਰ ਨਾਲ ਹੀ ਹੈ।
ਨਹੀਂ, ਡਾਂਟ ਤਾਂ ਜੇ ਹੁਣ ਕੋਈ ਨਜਾਇਜ਼, ਮਤਲਬ ਕਿ ਕੰਮ ਕਰਨ ਦੇ ਬਾਅਦ
ਕਹਿੰਦੇ ਉਹ ਵੀ ਇੱਦਾਂ ਦੇ ਸਾਦਗੀ ਚ ਕਰਦੇ ਆ ਕਿ ਫੁੱਲ ਹੀ ਡਿੱਗਦੇ ਆ।
ਉਹਦਾ ਕਾਰਨ ਆ ਨਾ ਭਾਜੀ, ਹੁਣ ਤੁਸੀਂ ਮੈਨੂੰ ਕੋਈ ਕੰਮ ਕਹਿ ਤਾ, ਮੈਂ ਤੁਹਾਡਾ ਕੰਮ ਵੀ ਕਰਤਾ, ਫਿਰ ਵੀ ਕਿੰਤੂ ਪਰੰਤੂ ਤੁਸੀਂ ਕਰੀ ਜਾਓਗੇ, ਕਰੀ ਜਾਓਗੇ, ਫਿਰ ਮੈਂ ਤੁਹਾਨੂੰ ਸਮਝਾਊਂਗਾ ਹੀ ਨਾ, ਚਾਹੇ ਥੋੜ੍ਹਾ ਡਾਂਟ ਕੇ ਸਮਝਾਵਾਂ।
ਪਰ ਉਹ ਕਹਿੰਦੇ ਡਾਂਟਦੇ ਵੀ ਇੰਨੇ ਪਿਆਰ ਨਾਲ ਹੋ ਕਿ ਲੱਗਦਾ ਹੀ ਨਹੀਂ ਕਿ ਡਾਂਟਦੇ ਆ।
ਇਹ ਬਿਲਕੁਲ ਸੱਚਾਈ ਹੈ। ਉਹਨਾਂ ਫਿਰ ਸਮਝਾਈਦਾ ਕਾਨੂੰਨ ਦੇ ਹਿਸਾਬ ਨਾਲ ਵੀ ਆਹ ਚੀਜ਼ ਹੋ ਸਕਦੀ ਹੈ, ਆਹ ਚੀਜ਼ ਕਰਤੀ ਹੈ, ਇਹ ਇਸ ਤੋਂ ਬਾਅਦ ਮੈਂ ਨਹੀਂ ਕਰ ਸਕਦਾ, ਨਜਾਇਜ਼ ਕੰਮ ਮੈਂ ਨਹੀਂ ਕਰਦਾ, ਕਿਉਂਕਿ ਕਿਹੜੇ ਵੀ ਮਰਜ਼ੀ ਅਫਸਰ ਨੂੰ ਮੈਂ 25 ਸਾਲ 'ਚ ਕੋਈ ਕੰਮ ਕਿਹਾ, ਕੰਮ ਨਹੀਂ ਮੇਰਾ ਰੁਕਿਆ। ਇਹ ਸਭ ਤੋਂ ਵੱਡੀ ਚੀਜ਼ ਹੈ। ਮੇਰਾ ਭਾਈਚਾਰਾ ਅਤੇ ਪਿਆਰ ਸਾਰਾ ਅਫਸਰਾਂ ਨਾਲ ਵੀ ਐਂ ਹੈ। ਕੋਈ IAS ਅਫਸਰ ਆ ਜਾਣ, ਕੋਈ ਕਮਿਸ਼ਨਰ ਆ ਜਾਵੇ, ਕੋਈ ਜੁਆਇੰਟ ਕਮਿਸ਼ਨਰ, ਮੇਰੀ ਸਭ ਨਾਲ ਬਣਦੀ ਹੈ। ਕੋਈ ਮੈਨੂੰ ਜਵਾਬ ਨਹੀਂ ਦਿੰਦਾ। ਇਹ ਉੱਪਰੋਂ ਲਾ ਲਓ ਜਾਂ ਪਰਮਾਤਮਾ ਦੀ ਕਿਰਪਾ ਲਾ ਲਓ, ਮੇਰਾ ਕੰਮ ਹੀ ਨਹੀਂ ਰੁਕਦਾ।
ਰੱਬ ਦੀ ਸਿੱਧੀ ਨਜ਼ਰ ਹੈ।
ਸਿੱਧੀ ਨਜ਼ਰ ਆ ਉਹ
ਮੈਂ ਇੱਕ ਹੋਰ ਚੀਜ਼ ਪੁੱਛਣਾ ਚਾਹਾਂਗਾ, ਸਾਨੂੰ ਕਿਸੇ ਨੇ ਤੁਹਾਡੇ ਬਾਰੇ ਦੱਸਿਆ ਕਿ ਕਹਿੰਦੇ ਜੀ ਜਦੋਂ ਆਖਰੀ ਦਿਨ ਸੀ ਜਦੋਂ ਚੋਣ ਪ੍ਰਚਾਰ ਦਾ, ਤੇ ਲੋਕੀ ਲੱਗੇ ਹੋਏ ਸੀਗੇ ਕਿ ਮੈਨੂੰ 15 ਮਿੰਟ ਹੋਰ ਮਿਲ ਜਾਣ, ਜਿਵੇਂ 4 ਵਜੇ ਤੱਕ ਸ਼ਾਇਦ ਪ੍ਰਚਾਰ ਸੀਗਾ ਜਾਂ 5 ਵਜੇ ਤੱਕ ਸੀਗਾ, ਤੇ ਲੋਕੀ ਉਹਦੇ ਵਿੱਚੋਂ ਵੀ ਥੋੜ੍ਹੀ ਜਿਹੀ ਉਹ ਕੀ ਕਹਿੰਦੇ ਲੁਕਾ ਮਿਚੀ ਖੇਲ ਕੇ ਪ੍ਰਸ਼ਾਸਨ ਤੋਂ ਤਰੀਕੇ ਨਾਲ ਇਨਡਾਇਰੈਕਟ ਵਿੱਚ ਪ੍ਰਚਾਰ 'ਚ ਲੱਗੇ ਸੀ ਕਿ ਚਲੋ ਅੱਧੇ ਘੰਟੇ ਦੀ ਮੋਹਲਤ ਲੈ ਲਾਂਗੇ, ਅੱਧਾ ਘੰਟਾ ਫਾਉਲ ਕਰ ਲਾਂਗੇ। ਪਰ ਤੁਹਾਡੇ ਬਾਰੇ ਇੱਕ ਬੰਦੇ ਨੇ ਮੈਨੂੰ ਦੱਸਿਆ, ਤੁਹਾਡੇ ਕਿਸੇ ਸਮਰਥਕ ਨੇ, ਕਿ ਉਹਨੂੰ ਕੋਈ ਸਿਵਲ ਹਸਪੀਟਲ ਕੰਮ ਪੈ ਗਿਆ ਤੇ ਉਹਨੇ ਤੁਹਾਨੂੰ ਕੰਮ ਕਿਹਾ, ਤੇ ਤੁਸੀਂ ਆਪਣਾ ਪ੍ਰਚਾਰ ਤਾਂ ਕੀ ਕਰਨਾ, ਤੁਸੀਂ ਉਹਦੇ ਨਾਲ ਅੱਧਾ ਦਿਹਾੜੀ ਜਾ ਕੇ ਉਹਦਾ ਸਿਵਲ ਹਸਪਤਾਲ 'ਚ ਕੰਮ ਕਰਾਉਂਦੇ ਪਏ ਸੀਗੇ। ਤੁਹਾਨੂੰ ਮਤਲਬ ਘਬਰਾਹਟ ਨਹੀਂ ਸੀ ਕਿ ਯਾਰ ਮੇਰਾ ਵੀ ਟਾਈਮ ਖਤਮ ਹੋ ਰਿਹਾ ਤੇ ਮੈਂ ਜਾ ਕੇ ਮੈਂ ਇਹਨੂੰ ਕਹਿ ਕੱਲ੍ਹ ਕਰਾ ਲਾਂਗਾ ਯਾਰ ਤੇਰਾ ਕੰਮ ਸਿਵਲ ਹਸਪੀਟਲ, ਤੇ ਅੱਜ ਮੈਨੂੰ ਪ੍ਰਚਾਰ ਕਰਨ ਦੇ?
ਇਹ ਕਿੱਸਾ ਇਸ ਤਰ੍ਹਾਂ ਦੇ, ਮੇਰਾ ਬਚਪਨ ਦਾ ਦੋਸਤ ਆ, ਉਹਨਾਂ ਨੇ ਸਿਵਲ ਹਸਪਤਾਲ ਮੈਡੀਕਲ ਕਰਾਉਣਾ ਸੀਗਾ ਅਤੇ ਉਹਨਾਂ ਦਾ ਮੈਨੂੰ ਟੈਲੀਫੋਨ ਆਇਆ ਵੀ ਐਂ ਕਰਕੇ ਕੋਈ ਬੰਦਾ ਭੇਜ ਦੇ ਸਿਵਲ ਹਸਪਤਾਲ ਵੀ ਮੈਂ ਆਹ ਮੈਡੀਕਲ ਕਰਾਉਣਾ, ਕੋਈ ਲਾਇਸੈਂਸ ਦਾ ਸੀਗਾ। ਮੈਂ ਕਿਹਾ ਤੂੰ ਆ ਜਾ। ਮੈਂ ਬਾਹਰ ਹੀ ਖੜ੍ਹਾ ਸੀ ਉਦੋਂ। ਮੈਂ ਉਹਨਾਂ ਨਾਲ ਕਾਰ 'ਚ ਬਹਿ ਕੇ ਚਲੇ ਗਿਆ ਅਤੇ ਉੱਥੇ ਮੈਨੂੰ 2 ਘੰਟੇ ਲੱਗੇ।
ਉੱਤੋਂ ਅਖੀਰਲਾ ਦਿਨ ਸੀਗਾ, ਫਿਰ ਵੀ ਮੈਂ ਆਪਣਾ ਉਹਨਾਂ ਦਾ ਕੰਮ ਕਰਾ ਕੇ ਸਾਰਾ, ਤੇ ਮਨ ਨੂੰ ਨਾ ਤਸੱਲੀ ਹੁੰਦੀ ਹੈ ਜੇ ਮੈਂ ਆਪਣੇ ਬਚਪਨ ਦੇ ਦੋਸਤ ਦਾ ਹੀ ਨਹੀਂ ਕੰਮ ਕਰਾ ਸਕਦਾ ਜਾਂ ਮੈਂ ਉਹਦੇ ਨਾਲ ਕਦੇ ਜਾ ਨਹੀਂ ਸਕਦਾ, ਤੇ ਫਿਰ ਫਾਇਦਾ ਕੀ ਹੈ ਪੋਲਿਟਿਕਸ? ਇਹੀ ਚੀਜ਼ਾਂ ਮਤਲਬ ਕਿ ਅਕਾਊਂਟ ਕਰਦੀਆਂ ਵਾ। ਤੇ ਉਹ ਬੜਾ ਖੁਸ਼ ਹੋਇਆ, ਉਹ ਕਹਿੰਦਾ ਪ੍ਰਾਸ਼ਰ ਹੁਣ ਤੂੰ ਜਾ।
ਇਹਦਾ ਮਤਲਬ ਸਾਡੀ ਖਬਰ ਸੱਚੀ ਹੈ।
ਬਿਲਕੁਲ।
ਸਾਡੀ ਇਨਫੋਰਮੇਸ਼ਨ ਵੀ ਸੱਚੀ ਹੈ।
ਬਿਲਕੁਲ ਸੱਚੀ ਹੈ। ਮੈਂ 2 ਘੰਟੇ ਲਾ ਕੇ ਆਇਆ ਸਿਵਲ ਹਸਪਤਾਲ ਉਸ ਦਿਨ। ਬਿਲਕੁਲ ਸੱਚੀ ਖਬਰ ਹੈ।
ਜਦ ਕਿ ਤੁਸੀਂ ਇਲੈਕਸ਼ਨਾਂ 'ਚ ਸਾਨੂੰ ਟਾਈਮ ਨਹੀਂ ਦਿੱਤਾ ਅੱਜ, ਪਰ ਸਾਡੇ ਕੋਲ ਤੁਹਾਡੀ ਖਬਰਾਂ ਪਹੁੰਚ ਗਈਆਂ।
ਨਹੀਂ, ਇਹ ਬਿਲਕੁਲ ਸੱਚ ਹੈ। ਤੁਸੀਂ ਕਿਹਾ ਸੀ ਵੀ ਮੈਂ ਆਉਣਾ ਵਾ, ਮੈਂ ਤੁਹਾਨੂੰ ਟਾਈਮ ਨਹੀਂ ਦੇ ਸਕਦਾ, ਮੈਂ ਸੌਰੀ
ਨਹੀਂ, ਨਹੀਂ, ਗੱਲ ਉਹਦੀ ਨਹੀਂ ਹੈਗੀ। ਮੈਂ ਕਿਹਾ ਤੁਸੀਂ ਕਿੰਨਾ ਵੋਟਰਾਂ ਲਈ ਖੜੇ ਹੋ। ਅੱਛਾ, ਇੱਕ ਤੁਸੀਂ ਹੁਣੇ ਗੱਲ ਕੀਤੀ ਕਿ ਕੱਲੇ ਕੰਮ ਹੀ ਨਹੀਂ, ਇਸ ਦੋ ਗੱਲਾਂ ਹੈਗੀ ਕਿ ਕੱਲੇ ਕੰਮ ਹੀ ਨਹੀਂ ਹੈਗੇ ਹੈ, ਮਤਲਬ ਨਾਲ ਤੁਹਾਡਾ ਸਹਿਚਾਰ, ਤੁਹਾਡੀ ਬੋਲਬਾਣੀ ਵੀ ਜਿਹੜੀ ਹੈਗੀ ਇਹ ਵੀ ਬੜੀ ਕਾਊਂਟ ਕਰਦੀ ਹੈ। ਉਹ ਕਹਿੰਦੇ ਨਾ, ਕਹਿਣਾ ਧੀ ਨੂੰ ਸੁਣਾਣਾ ਮਾਂ ਨੂੰ, ਤੇ ਇਹ ਗੱਲ ਦੇ ਵਿੱਚ ਤੁਸੀਂ ਮਤਲਬ ਤਰੀਕੇ ਨਾਲ, ਬਹੁਤ ਸਾਰੇ ਤੁਹਾਡੇ ਕੁਲੀਗ ਵੀ ਹੈ ਜਿਨ੍ਹਾਂ ਨੇ ਅਸਮਾਨ ਛੂਹ ਲਏ ਤੁਹਾਡੇ ਨਾਲ ਚਲਦੇ ਚਲਦੇ, ਤੁਹਾਡੇ ਤੋਂ ਬਾਅਦ ਆਏ, ਪਰ ਬੋਲਬਾਨੀ ਕਰਕੇ ਉਹ ਬਹੁਤ ਨੀਚੇ ਪਿੱਛੇ ਰਹਿ ਗਏ ਅੱਜ ਤੁਹਾਡੇ ਤੋਂ। ਤੇ ਇਹ ਕਹਿੰਦੇ ਇਹ ਤਾਂ ਨਹੀਂ ਕਿ ਉਹਨਾਂ ਨੂੰ ਸਮਝਾ ਰਹੇ ਸੀਗੇ ਕਹਿਣ ਦੇ ਨਾਲ ਨਾਲ?
ਨਹੀਂ, ਮੈਂ ਥੋੜੀ ਜਿਹੀ ਉਦਾਹਰਨ ਦਿੰਦਾ। ਕਾਉਂਸਲਰ ਦੇ ਨਾਤੇ ਜਿੰਨੇ ਐਮਐਲਏ ਤਕਰੀਬਨ ਸਾਰੇ ਮੇਰੇ ਨਾਲ ਕਾਉਂਸਲਰ ਰਹੇ ਆ। ਗੋਗੀ ਜੀ, ਭੋਲਾ ਜੀ, ਕਈ ਮੰਤਰੀ, ਆਸ਼ੂ ਜੀ, ਸਾਰੇ ਰਹੇ ਆ ਮੇਰੇ ਨਾਲ।
ਕਈ ਮੰਤਰੀ ਵੀ ਰਹੇ ਆ ਜੀ।
ਲੇਕਿਨ ਮੇਰਾ ਸਾਰਿਆਂ ਨਾਲ ਭਾਈਚਾਰਾ, ਅੱਜ ਵੀ ਭਾਈਚਾਰਾ। ਹਾਂ।
ਇਹਨਾਂ ਦੀ ਕਿਹੜੀ ਇਹੋ ਜਿਹੀ ਗੁੜਤੀ ਤੁਹਾਡੇ ਕੋਲ ਹੈਗੀ ਹੈ, ਕਿਹੜੀ ਇਹੋ ਜਿਹੀ ਇਹਨਾਂ ਦੀ ਉਹ ਕੀ ਕਹਿੰਦੇ ਆ ਗੱਲਾਂ ਹੈਗੀਆਂ ਤੁਹਾਡੇ ਪਿਟਾਰੇ 'ਚ ਬੰਦ ਕਿ ਇਹ ਸਾਰੇ ਕੋਈ ਤੁਹਾਡੇ ਅਗੇਂਸਟ ਹੀ ਨਹੀਂ ਜਾਂਦਾ?
ਤੇ ਮੈਂ ਤੁਹਾਨੂੰ ਦੱਸਿਆ ਨਾ ਵੀ ਪ੍ਰਮਾਤਮਾ ਵੱਲੋਂ ਬਖਸ਼ਾ ਤੇ ਆਪਣੀ ਮੇਰੀ ਬੋਲ ਬਾਣੀ, ਸਾਰਿਆਂ ਨਾਲ ਮੇਰਾ ਪਿਆਰ ਕਰਨਾ, ਇਹੀ ਸਭ ਤੋਂ ਵੱਡੀ ਮੇਰੀ ਕਾਮਯਾਬੀ ਦਾ ਰਾਜ ਹੈ।
ਪਰ ਅੱਜ ਜਦੋਂ ਤੁਸੀਂ ਛੇਵੀਂ ਵਾਰ ਜਿੱਤ ਗਏ, ਪਰ ਮੈਂ ਗੱਲ ਕਰਾਂ ਲੋਕਾਂ ਦੀ, ਵਿਪਕਸ਼ ਦੀ, ਵਿਪਕਸ਼ ਇਹੋ ਜਿਹੀਆਂ ਗੱਲਾਂ ਕਰ ਰਿਹਾ, ਆਰੋਪ ਲਗਾ ਰਿਹਾ ਕਿ ਇੱਕ ਭਰਾ ਐਮਐਲਏ ਬਣ ਗਿਆ ਹੁਣ ਕਾਉਂਸਲਰ, ਤੁਸੀਂ ਛੇਵੀਂ ਵਾਰ ਕਾਉਂਸਲਰ ਜਿੱਤੇ ਹੋ, ਜਦੋਂ ਤੁਹਾਡੀ ਮੇਅਰੀ ਦੀ ਵਾਰੀ ਆ ਰਹੀ ਹੈ ਤੇ ਲੋਕੀ ਕਹਿ ਰਹੇ ਆ ਕਿ ਇਹਨਾਂ ਦੇ ਹੁਣ ਇੱਕ ਭਰਾ ਹੀ ਦੂਜੇ ਭਰਾ ਨੂੰ ਉਹ ਨਹੀਂ ਬਣਨ ਦੇਣਾ ਚਾਹ ਰਿਹਾ, ਮੇਅਰ ਨਹੀਂ ਬਣਨ ਦੇਣਾ ਚਾਹ ਰਿਹਾ। ਐਦਾਂ ਦੀਆਂ ਕੋਈ ਗੱਲਾਂ ਹੈਗੀਆਂ?
ਇਹ ਤਾਂ ਜੀ ਵਿਰੋਧੀਆਂ ਦਾ ਅਫਵਾਹਾਂ ਉਡਾਉਣ ਦਾ। ਹੁਣ ਇਹ ਦੱਸੋ ਵੀ ਜਦ ਮੈਂ ਪਾਰਟੀ ਛੱਡੀ, ਕਾਂਗਰਸ ਪਾਰਟੀ ਛੱਡੀ ਹੈ, ਕਿਹਦੇ ਲਈ ਛੱਡੀ ਹੈ? ਬ੍ਰਦਰ ਲਈ ਛੱਡੀ ਹੈ। ਉਹਨਾਂ ਨੂੰ ਟਿਕਟ ਮਿਲੀ ਸੀ। ਮੈਂ ਉਹਨਾਂ ਕਰਕੇ ਆਪਣੀ ਪਾਰਟੀ ਛੱਡ ਕੇ ਉਹਨਾਂ ਨਾਲ ਰਲਿਆ।
ਬਿਲਕੁਲ ਠੀਕ ਹੈ।
ਤੇ ਜਦ ਮੈਂ ਪਾਰਟੀ ਆਮ ਆਦਮੀ ਪਾਰਟੀ 'ਚ ਆਇਆ, ਉਦੋਂ ਸਰਕਾਰ ਨਹੀਂ ਸੀ।
ਜੀ ਨਹੀਂ, ਬਿਲਕੁਲ ਨਹੀਂ ਸੀ।
ਸਰਕਾਰ ਤੋਂ ਬਣਨ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਸ਼ਾਮਲ ਹੋਇਆ ਤੇ ਡਟ ਕੇ ਉਹਨਾਂ ਬ੍ਰਦਰ ਨਾਲ ਐਮਐਲਏ ਇਲੈਕਸ਼ਨ ਲੜਿਆ ਤੇ ਜਿੱਤ ਪ੍ਰਾਪਤ ਕੀਤੀ ਹੈ।
ਬਿਲਕੁਲ ਆਏ।
ਜਿੱਥੇ ਵੀ ਮੈਂ ਜਾਂਦਾ ਸੀ, ਉਹ ਅਗਲੇ ਕਹਿੰਦੇ ਸੀ ਪਹਿਲਾਂ ਆਮ ਆਦਮੀ ਪਾਰਟੀ 'ਚ ਆ, ਫਿਰ ਅਸੀਂ ਸਪੋਰਟ ਕਰਾਂਗੇ। ਤੁਹਾਨੂੰ ਅੱਜ ਕਲੀਅਰ ਗੱਲ ਕਰਦਾ, ਕਿਤੇ ਵੀ ਮੈਂ ਕਈ ਥਾਂ 'ਤੇ ਮੈਂ ਕਿਹਾ ਸੀ ਵੀ ਪੱਪੀ ਦੀ ਸਪੋਰਟ ਕਰੋ, ਮੇਰੇ ਬ੍ਰਦਰ ਦੀ ਸਪੋਰਟ।
ਬਿਲਕੁਲ ਠੀਕ ਹੈ।
ਉਹ ਕਹਿੰਦਾ ਨਹੀਂ, ਪਹਿਲਾਂ ਤੁਸੀਂ ਆਮ ਆਦਮੀ ਪਾਰਟੀ 'ਚ ਆਪ ਆਓ ਅਤੇ ਫਿਰ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ।
ਆਪ ਆਓ। ਜੀ। ਜੀ।
ਫਿਰ ਮੈਂ 40-40 ਸਾਲ, 45-45 ਸਾਲ ਪੁਰਾਣੇ ਮੇਰੇ ਸਾਥੀ ਸੀਗੇ ਕਿਹੜੇ, ਉਹਨਾਂ ਨੂੰ ਮੈਂ ਜੁਆਇਨ ਕਰਾਇਆ ਆਮ ਆਦਮੀ ਪਾਰਟੀ 'ਚ।
ਬਿਲਕੁਲ ਕਰਾਇਆ।
ਕਾਫੀ ਅਸੀਂ ਇਕੱਠ ਕਰਕੇ ਲੈ ਗਏ ਸੀ, ਸਾਰੇ ਜੁਆਇਨ ਕਰਾ ਕੇ ਫਿਰ ਅਸੀਂ ਜਿੱਤ ਪ੍ਰਾਪਤ ਕੀਤੀ ਸੈਂਟਰਲ ਕੌਂਸਲ 'ਚ।
ਜੀ। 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 ਸੋ ਮਤਲਬ ਇਹ ਬੇਸਿਕਲੀ ਆਪੋਜੀਸ਼ਨ ਦਾ ਪ੍ਰੋਪੋਗੰਡਾ ਹੈ, ਐਦਾਂ ਦੀ ਕੋਈ ਗੱਲ ਨਹੀਂ ਜ਼ਮੀਨੀ ਹਕੀਕਤ।
ਨਹੀਂ ਨਹੀਂ, ਇਸ ਤਰ੍ਹਾਂ ਦੀ ਤਾਂ ਕੋਈ, ਅਸੀਂ ਇੱਕ ਜਾਨ ਆ, ਅਸੀਂ ਕਿਵੇਂ ਹੋ ਸਕਦੇ ਹਾਂ?
ਜੀ। ਜੀ।
ਇਹ ਅਹੁਦੇ ਤਾਂ ਆਮ ਚੀਜ਼ ਹੈ ਜੀ।
ਜੀ। ਮੈਂ ਇੱਕ ਹੋਰ
ਮੈਨੂੰ ਇੱਕ ਤੁਹਾਨੂੰ ਅੱਜ ਕਲੀਅਰ ਗੱਲ ਕਰਾਂ, ਜਿੱਦਾਂ ਮੈਂ ਸ਼ਾਮਲ ਹੋਣ ਜਾ ਰਿਹਾ ਸੀ, ਮੈਂ ਤੁਹਾਨੂੰ ਦੱਸ ਹੀ ਦਿੰਦਾ ਅੱਜ, ਮੈਨੂੰ ਤਾਂ ਫੜ ਕੇ ਖੜ੍ਹ ਗਏ ਸੀ MLA ਵੀ ਤੈਨੂੰ ਅਗਲੀ ਵਾਰ ਮੇਅਰ ਬਣਾਉਣਾ, ਤੁਸੀਂ ਆਮ ਆਦਮੀ ਪਾਰਟੀ 'ਚ ਨਹੀਂ ਜਾਣਾ, ਕਾਂਗਰਸ ਦਾ ਮੇਅਰ ਆ ਤੂੰ ਅਗਲੀ ਵਾਰ।
ਜੀ। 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 ਜੀ।
ਮੈਂ ਕਿਹਾ ਨਹੀਂ, ਮੈਨੂੰ ਬ੍ਰਦਰ ਚਾਹੀਦਾ ਆਪਣਾ, ਮੈਨੂੰ ਪਾਰਟੀਆਂ ਦਾ ਅਹੁਦਿਆਂ ਦਾ ਕੋਈ ਲਾਲਚ ਨਹੀਂ।
ਜੀ। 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 ਮੈਂ ਇਹ ਵੀ ਪੁੱਛਣਾ ਚਾਹਾਂਗਾ ਕਿ ਇਸ ਵਾਰੀ ਇੱਕ ਹੋਰ ਤੁਹਾਡੇ ਘਰ ਦੇ ਵਿੱਚ ਬੜਾ ਇਸ ਟਾਈਮ ਡਿਫਿਕਲਟ ਜੀ ਸਿਚੁਏਸ਼ਨ ਹੈ। ਇੱਕ ਪਾਸੇ ਤਿੰਨ ਤੁਹਾਨੂੰ ਜੇ ਬੇਸਿਕਲੀ ਜੇ ਗੱਲਬਾਤ ਕਰੀਏ ਤੇ ਤੁਹਾਨੂੰ ਤਿੰਨ ਟਿਕਟਾਂ ਮਿਲੀਆਂ ਸੀ ਇਸ ਵਾਰੀ ਕੌਂਸਲਰੀ 'ਚ, ਤੇ ਦੋ ਤੁਸੀਂ ਜਿਤਾ ਲਈਆਂ, ਇੱਕ ਕਿਤੇ ਨਾ ਕਿਤੇ ਭਰਜਾਈ ਜਿਹੜੇ ਹੈਗੇ ਆ, ਉਹ ਨਹੀਂ ਜਿੱਤ ਪਾਏ। ਤਾਂ ਉੱਥੇ ਕੀ ਹੋਇਆ, ਤੁਹਾਡਾ ਤਜਰਬਾ ਕਿਉਂ ਨਹੀਂ ਕੰਮ ਆਇਆ?
ਤਜਰਬਾ ਇਸ ਤਰ੍ਹਾਂ ਦਾ ਜੀ, ਖੜ੍ਹੇ ਪੈਰ ਲੜਨਾ ਪਿਆ, ਜੋ ਪਾਰਟੀ ਦਾ ਹੁਕਮ ਸੀਗਾ।
ਜੀ। ਜੀ। ਇਹ ਪਾਰਟੀ ਦਾ ਹੁਕਮ ਸੀ ਜਾਂ ਉਹ ਕਹਿੰਦੇ ਕਿ ਸਾਰੇ ਹੀ ਐਮਐਲਏ ਇਸ ਵਾਰੀ ਲੱਗੇ ਹੋਏ ਸੀ ਕਿ ਜਿਵੇਂ ਆਪਾਂ ਹਮੇਸ਼ਾ ਵਿਪਕਸ਼ ਤੇ ਆਰੋਪ ਲਗਾਉਂਦੇ ਸੀਗੇ ਕਿ ਇੱਕ ਵਾਰੀ ਨੇਤਾ ਬਣ ਜਾਂਦਾ, ਉਹ ਕਹਿੰਦਾ ਸਾਰੀਆਂ ਟਿਕਟਾਂ ਹੁਣ ਸਾਡੇ ਹੀ ਘਰੇ ਆਣ, ਕਿ ਤੁਸੀਂ ਵੀ ਮਤਲਬ ਪਹਿਲਾਂ ਤੁਸੀਂ ਵੀ ਲੜ ਰਹੇ, ਭਾਂਜਾ ਵੀ ਲੜ ਰਹੇ, ਤੇ ਫਿਰ ਉਸ ਤੋਂ ਬਾਅਦ ਕਹਿੰਦੇ ਹੁਣ ਭਰਜਾਈ ਵੀ ਆਪਣੀ ਲੜੂਗੀ, ਬਾਹਰ ਵਰਕਰ ਨੂੰ ਨਹੀਂ ਦਿੰਦੇ।
ਲੋਕਾਂ ਨਹੀਂ, ਇਹ ਗੱਲ ਨਹੀਂ ਸੱਚਾਈ।
ਜੀ।
ਅਸੀਂ ਟਿਕਟ ਦੇਣੀ ਸੀ ਕਿਸੇ ਨੂੰ, ਉਹਨਾਂ ਦੀ ਵੋਟ ਹੀ ਨਹੀਂ ਨਿਕਲੀ।
ਜੀ। ਓਹੋ।
ਇਹ ਤੁਹਾਨੂੰ ਮੈਂ ਸੱਚਾਈ ਦੱਸ ਦਿੰਦਾ, ਉਹਨਾਂ ਦੀ ਵੋਟ ਹੀ ਨਹੀਂ ਨਿਕਲੀ ਉਸ ਮੁਹੱਲੇ ਦੀ, ਸਾਰੇ ਮੁਹੱਲਾ ਹੀ ਵੋਟ ਹੀ ਹੈ ਨਹੀਂ ਗੀ, ਵੋਟਾਂ ਹੀ ਗਾਇਬ ਸੀਗੀਆਂ।
ਜੀ। ਜੀ। ਓਕੇ। ਅੱਛਾ ਜੀ।
ਹੁਣ ਕਿਹੜੇ ਬੰਦੇ ਦੀ ਵੋਟ ਹੈ ਨਹੀਂ, ਉਹ ਕਿਵੇਂ ਲੜ ਸਕਦਾ?
ਬਿਲਕੁਲ ਠੀਕ ਹੈ।
ਇਹ ਤਾਂ ਤੁਹਾਨੂੰ ਵੀ ਕਾਨੂੰਨ ਦਾ ਪਤਾ ਨਾ।
ਬਿਲਕੁਲ ਠੀਕ ਹੈ ਜੀ।
ਇਸ ਕਰਕੇ ਖੜ੍ਹੇ ਪੈਰ ਸਾਨੂੰ ਡਿਸੀਜਨ ਲੈਣਾ ਪਿਆ, ਇਸ ਕਰਕੇ ਤਿਆਰੀ ਨਹੀਂ ਸੀ।
ਜੀ। ਜੀ।
ਅਤੇ ਜੋ ਪਬਲਿਕ ਦਾ ਫਿਰ ਫਤਵਾ, ਉਹੀ ਗੱਲ ਆ ਜਾਂਦੀ ਹੈ ਨਾ।
ਜੀ ਜੀ ਜੀ।
ਹੁਣ ਲੋਕ ਇੱਥੇ ਪਿਆਰ ਕਰਦੇ ਆ, ਵੋਟਾਂ ਮੈਨੂੰ ਹਰ ਇੱਕ ਵਾਰੀ ਪਾ ਕੇ ਜਿਤਾਉਂਦੇ ਆ, ਉਹ ਪਬਲਿਕ ਦੇ ਸਿਰ 'ਤੇ ਹੈ ਨਾ।
ਜੀ। ਜੀ।
ਮੈਂ ਆਪ ਥੋੜ੍ਹਾ ਵੋਟ ਪਾਉਂਦਾ ਸਾਰੀ, ਜੋ ਪਬਲਿਕ ਦਾ ਫਤਵਾ ਉਹ।
ਬਿਲਕੁਲ ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਸਰ ਲੋਕੀ ਜਿਵੇਂ ਤੁਸੀਂ ਆਪ ਹੀ ਕਿਹਾ ਕਿ ਪਬਲਿਕ ਕਹਿੰਦੀ ਕਿ ਤੁਸੀਂ ਕਿਉਂ ਆ ਰਹੇ ਹੋ ਸਾਡੇ 'ਚ, ਤੁਸੀਂ ਤਾਂ ਸਾਡੇ ਮੇਅਰ ਹੋ, ਮੇਅਰ ਹੋ, ਮੇਅਰ ਹੋ।
ਹਾਂ,
ਸੋ ਹੁਣ ਇਹ ਗੱਲਾਂ ਪਬਲਿਕ ਤਾਂ ਕਰ ਰਹੀ ਹੈ, ਕਿ ਹਾਈ ਕਮਾਨ ਸਮਝ ਰਹੀ ਹੈ? ਕੀ ਹਾਈ ਕਮਾਨ ਨੇ ਤੁਹਾਡੇ ਤੋਂ ਪੁੱਛਿਆ, ਤੁਹਾਡੇ ਨਾਲ ਕੋਈ ਇਸ ਬਾਰੇ 'ਚ ਗੱਲਬਾਤ ਕੀਤੀ?
ਨਹੀਂ, ਇਹ ਤਾਂ ਹਾਈ ਕਮਾਂਡ ਨੇ ਜੀ ਦੇਖਣਾ ਹੁੰਦਾ, ਉਹਨਾਂ ਨੂੰ ਸਾਰਾ ਰਿਕਾਰਡ ਮੇਰਾ।
ਨਹੀਂ, ਪਰ ਮੰਗਦੇ ਤਾਂ ਹੈ ਨਾ ਰਿਕਾਰਡ ਕਿ ਤੁਸੀਂ ਆਪਣੀ ਬਾਇਓਡਾਟਾ ਭੇਜੋ, ਚੀਜ਼ਾਂ ਭੇਜੋ, ਗੱਲਬਾਤ ਸ਼ੁਰੂ ਹੋਈ ਕੋਈ?
ਬਾਇਓਡਾਟਾ ਤਾਂ MLA ਨੇ ਭੇਜਣਾ ਹੁੰਦਾ ਨਾ, ਮੈਨੂੰ ਬੱਗਾ ਜੀ ਦੇ ਆਫਿਸ ਚੋਂ ਆਇਆ ਸੀ ਟੈਲੀਫੋਨ, ਮੇਰਾ ਬਾਇਓਡਾਟਾ ਲਿਆ ਉਹਨਾਂ ਨੇ।
ਜੀ। ਪਰ ਤੁਸੀਂ ਤਾਂ ਪੱਪੀ ਜੀ ਦੇ ਬ੍ਰਦਰ ਹੋ, ਫਿਰ ਬੱਗਾ ਜੀ ਦੇ ਉਧਰੋਂ?
ਨਹੀਂ, ਮੈਂ ਨਾਰਥ 'ਚ ਪੈਂਦਾ, ਮੇਰਾ ਵਾਰਡ ਨਾਰਥ 'ਚ ਆ।
ਅੱਛਾ।
ਸ਼ੁਰੂ ਤੋਂ ਨਾਰਥ 'ਚ ਆ।
ਜੀ।
ਹੁਣ ਕਈ ਬੰਦੇ ਸੋਚਦੇ ਵੀ ਬ੍ਰਦਰ ਕਰਕੇ ਵੀ ਸੈਂਟਰਲ 'ਚ ਹੈ। ਮੈਂ ਸੈਂਟਰਲ 'ਚ ਨਹੀਂ, ਮੈਂ ਨਾਰਥ 'ਚ ਆ।
ਓਕੇ, ਅੱਛਾ, ਜਿਹੜੀ ਗੱਲਾਂ ਉੱਡ ਰਹੀਆਂ, ਗੱਲਾਂ ਤੁਹਾਡੀਆਂ ਉੱਡ ਰਹੀਆਂ, ਪਰ ਲੋਕੀ ਕਹੀ ਜਾਂਦੇ ਕਿ ਸੈਂਟਰਲ ਦੇ ਬੰਦੇ ਨੂੰ, ਬੇਸਿਕਲੀ ਤੁਸੀਂ ਨਾਰਥ ਦੇ ਹੋ।
ਮੈਂ ਸ਼ੁਰੂ ਤੋਂ ਨਾਰਥ 'ਚ ਹਾਂ ਜੀ। ਪਹਿਲਾਂ ਕਿਸੇ ਟਾਈਮ 10-15 ਸਾਲ ਪਹਿਲਾਂ ਇਹ ਸੈਂਟਰਲ 'ਚ ਹੀ ਸੀਗਾ।
ਜੀ। ਓਕੇ।
ਇਹ ਸੈਂਟਰਲ 'ਚ ਫਿਰ ਟਿਕਟ ਮੰਗਦਾ ਸੀ ਪੱਪੀ, ਬ੍ਰਦਰ ਮੇਰਾ।
ਜੀ। ਜੀ।
ਉਹ ਇਸ ਕਰਕੇ ਸੈਂਟਰਲ 'ਚੋਂ ਕਟਾ ਕੇ ਵਾਰਡ ਨਾਰਥ 'ਚ ਪਾਤਾ, ਤਾਂ ਕਿ ਸੈਂਟਰਲ 'ਚ ਟਿਕਟ ਹੀ ਨਾ ਮੰਗੇ, ਇਸ ਕਰਕੇ ਕਟਾਇਆ ਸੀ ਉਸ ਟਾਈਮ।
ਜੀ।
ਸਾਨੂੰ ਪਤਾ ਹੈ ਸਾਰੀਆਂ ਗੱਲਾਂ ਦਾ।
ਜੀ।
ਇਹ ਨਾਰਥ 'ਚ ਪਾਤਾ ਸੀ।
ਜੀ ਸਰ, ਪਿਛਲੀ ਪੰਜ ਕਾਉਂਸਲਰੀਆਂ ਤੁਸੀਂ ਜਿੱਤੀ ਕਾਂਗਰਸ ਚੋਂ, ਆ ਪਹਿਲੀ ਕਾਂਗਰਸੀ ਜਿਹੜੀ ਕਾਉਂਸਲਰੀ ਤੁਸੀਂ ਜਿੱਤੀ ਆਮ ਆਦਮੀ ਪਾਰਟੀ ਤੋਂ, ਸੋ ਕਿੱਦਾਂ ਦਾ ਇਹਦੇ ਵਿੱਚ ਕਿੱਦਾਂ ਦਾ ਸਫ਼ਰ ਰਿਹਾ, ਕਿੱਦਾਂ ਦਾ ਮਹਿਸੂਸ ਹੋਇਆ?
ਮੈਨੂੰ ਇੰਨਾ ਕੋਈ ਫਰਕ ਨਹੀਂ ਪਿਆ ਕਿਉਂਕਿ ਕੰਮ ਕਰਨ ਵਾਲੇ ਨੇ
ਜੀ। ਪਰ ਅੰਦਰੋਂ ਤਾਂ ਤੁਸੀਂ ਕਾਂਗਰਸੀ ਰਹੇ ਨਾ, 25 ਸਾਲ ਕਾਂਗਰਸ ਦੇ ਕਾਉਂਸਲਰ ਰਹੇ ਤੇ ਅੱਜ ਤੁਸੀਂ ਆਮ ਆਦਮੀ 'ਚ, ਠੀਕ ਹੈ ਭਰਾ ਲਈ ਤੁਸੀਂ ਕੀਤਾ, ਪਰ ਕਿਤੇ ਨਾ ਕਿਤੇ ਇੱਕ ਅੰਦਰੋਂ ਕਾਂਗਰਸੀਪਨ ਤਾਂ ਰਹਿੰਦਾ ਹੀ ਹੈ।
ਨਹੀਂ, ਸ਼ੁਰੂ ਤੋਂ ਸੀ।
ਬਿਲਕੁਲ।
ਹੁਣ ਨਹੀਂ।
ਅੱਜ ਵੀ ਤੁਹਾਡਾ ਇੱਕ ਬ੍ਰਦਰ ਤਾਂ ਕਾਂਗਰਸ 'ਚ ਹੀ ਹੈ।
ਕੋਈ ਗੱਲ ਨਹੀਂ, ਉਹ ਕਜ਼ਨ ਬ੍ਰਦਰ ਹੈ।
ਜੀ।
ਕੋਈ ਗੱਲ ਨਹੀਂ।
ਪਰ ਆਪਸ 'ਚ ਕਦੀ ਜਦੋਂ ਘਰ 'ਚ ਬੈਠਦੇ ਹੋ ਤੇ ਕਦੀ ਵਿਚਾਰਾਂ ਦਾ ਮਤਭੇਦ ਨਹੀਂ ਹੁੰਦਾ? ਆਈਡੀਓਲੋਜੀ ਕਿਉਂਕਿ ਹਰ ਪਾਰਟੀ ਦੀ ਆਪਣੀ ਹੈ।
ਨਹੀਂ, ਇਸ ਟੌਪਿਕ ਤੇ ਕਦੇ ਗੱਲ ਨਹੀਂ ਹੋਈ।
ਅੱਛਾ, ਘਰ 'ਚ ਬੈਠ ਕੇ ਪੋਲਿਟਿਕਸ ਦੀ ਕੋਈ ਗੱਲ ਨਹੀਂ? ਘਰ 'ਚ ਫੈਮਿਲੀ
ਕੋਈ ਗੱਲ ਨਹੀਂ। ਮਸਾਂ ਤਾਂ ਟਾਈਮ ਮਿਲਦਾ ਘਰਦਿਆਂ ਨਾਲ ਬੈਠਣ ਦਾ। ਜੇ ਫਿਰ ਇੱਥੇ ਵੀ ਪੋਲਿਟਿਕਸ ਹੋ ਜਾਊਗੀ ਫਿਰ ਫਾਇਦਾ ਕੀ?
ਜੀ।
ਸਵੇਰ ਤੋਂ ਸ਼ਾਮ ਤੱਕ ਤਾਂ ਲੋਕਾਂ ਦੇ ਕੰਮ ਕਰਦੇ ਆ।
ਜੀ।
ਜੇ ਸ਼ਾਮ ਨੂੰ ਫਿਰ ਘਰੇ ਵੀ ਪੋਲਿਟਿਕਸ ਕਰਨੀ ਆ।
ਜੀ, ਨਹੀਂ, ਗੱਲਾਂ ਕਰਨੀਆਂ, ਪੋਲਿਟਿਕਸ ਨਹੀਂ ਕਰਨੀ।
ਉਹ ਪੋਲਿਟਿਕਸ ਦੀਆਂ ਗੱਲਾਂ ਹੀ ਕਰਨੀਆਂ ਨਾ।
ਆ ਗੱਲਾਂ ਕਰਦੇ ਕਰਦੇ ਪੋਲਿਟਿਕਸ ਜੀ।
ਪੋਲਿਟਿਕਸ ਹੋ ਜਾਂਦੀ ਹੈ। ਫਿਰ ਉਹ ਕਹੂਗਾ ਐ ਨਹੀਂ, ਮੈਂ ਕਹਾਂ ਐ ਨਹੀਂ, ਉਹਦਾ ਕੀ ਫਾਇਦਾ?
ਜੀ। ਜੀ।
ਹਾਂ।
ਜੀ ਸਰ, ਗੱਲਬਾਤ ਇਹ ਵੀ ਪੁੱਛਣਾ ਚਾਹਾਂਗੇ, ਤੁਹਾਡੀ ਹੀ ਪਾਰਟੀ ਦੇ ਐਮਐਲਏ ਹੈਗੇ ਆ, ਤੁਹਾਡੇ ਖਾਸ ਨਜ਼ਦੀਕੀ ਦੋਸਤ ਵੀ ਹੈਗੇ ਆ ਗੁਰਪ੍ਰੀਤ ਗੋਗੀ ਜੀ, ਉਹਨਾਂ ਨੇ ਪਿਛਲੇ 2 ਦਿਨ ਤੋਂ ਰੌਲਾ ਪਾਇਆ ਹੋਇਆ, ਕਹਿੰਦੇ ਜੀ ਸਾਨੂੰ ਤਾਂ ਪ੍ਰਸ਼ਾਸਨ ਨੇ ਹਰਾ ਦਿੱਤਾ, ਸਾਨੂੰ ਵੀ ਚੀਜ਼ਾਂ ਨਹੀਂ ਪਤਾ ਲੱਗੀਆਂ, ਉਹਨਾਂ ਦੀ ਆਪਣੀ ਵਾਈਫ ਵੀ ਇਸ ਵਾਰੀ ਹਾਰ ਗਈ, ਤੇ ਜਦ ਕਿ ਸੀਐਮ ਮਾਨ ਵੀ ਉੱਥੇ ਇੱਕੋ ਹੀ ਸੀਟ ਤੇ ਆ ਕੇ ਪ੍ਰਚਾਰ ਕਰਕੇ ਗਏ, ਪਰ ਫਿਰ ਵੀ ਉਹ ਕਹਿ ਲਓ 80 ਵੋਟਾਂ ਤੇ ਸਿਰਫ ਉਹ ਰਹਿ ਗਏ। ਤੇ ਤੁਸੀਂ ਕੀ ਸੋਚਦੇ ਹੋ, ਕਿੰਨਾ ਕੁ ਇਹਦੇ ਨਾਲ ਉਹਨਾਂ ਦੇ ਨਾਲ ਰੱਖਦੇ ਹੋ ਵੱਖ?
ਨਹੀਂ, ਫਰਕ ਤਾਂ ਪਿਆ ਜੀ।
ਜੀ।
ਉਹਨਾਂ ਨੇ ਆਪਣੀ ਗੱਲ ਦੱਸੀ ਹੈ, ਮੈਂ ਆਪਣੀ ਗੱਲ ਦੱਸ ਦਿੰਦਾ। ਮੈਨੂੰ ਪ੍ਰੈਸ਼ਰ ਆ ਰਹੇ ਆ।
ਹਾਂ।
ਹੁਣ 150 ਵੋਟ ਹੀ ਗੈਪ।
ਓਕੇ।
ਉਹ ਮੈਂ ਦਾਅਵਾ ਕਰਦਾ ਵੀ 125 ਵੋਟ ਇਹਨੂੰ ਪੈਣੀ ਸੀ।
ਓਕੇ।
ਗਰੰਟੀ ਹੈ। ਹੁਣ ਐਂ ਹੀ ਲਿਸਟਾਂ ਜੇ ਮਤਲਬ ਕਿ ਸੈੱਟ ਨਹੀਂ ਹੋਈਆਂ ਇਹਨਾਂ ਤੋਂ, ਪ੍ਰਸ਼ਾਸਨ ਹੀ ਜ਼ਿੰਮੇਵਾਰ ਆ ਨਾ ਉਹਦਾ।
ਨਹੀਂ, ਪਰ ਹੁਕਮਰਾਨ ਤਾਂ ਤੁਸੀਂ ਲੋਕ ਸੀ।
ਨਹੀਂ, ਹੈਗੇ ਸੀ ਪਰ ਕੰਮ ਤਾਂ ਇਹਨਾਂ ਨੇ ਕਰਨਾ ਸੀ ਨਾ, ਪ੍ਰਸ਼ਾਸਨ।
ਜੀ। ਨਹੀਂ, ਪਰ ਮੈਂ ਉਹੀ ਪੁੱਛਣਾ ਚਾਹੁੰਦਾ ਕਿ ਜਦੋਂ ਲਿਸਟਾਂ ਆਈਆਂ ਸੀ ਤੇ ਤੁਹਾਨੂੰ ਲੋਕਾਂ ਨੂੰ ਚੈੱਕ ਕਰਨੀਆਂ ਚਾਹੀਦੀਆਂ ਸੀ, ਉਦੋਂ ਹੀ ਇਤਰਾਜ਼ ਕਰ ਲੈਂਦੇ। ਉਹ ਕਹਿੰਦੇ ਅਬ ਪਛਤਾਏ ਹੋਤ ਕਿਆ ਜਬ ਚਿੜੀਆ ਚੁਗ ਗਈ ਖੇਤ।
ਸੰਦੀਪ ਜੀ, ਇੱਕ ਗੱਲ ਦੱਸੋ, ਕਿੰਨਾ ਟਾਈਮ ਸੀ ਸਾਡੇ ਕੋਲ?
ਜੀ।
ਹਫਤਾ ਤਾਂ ਪੂਰਾ ਟੋਟਲ ਸੀਗਾ।
ਤੇ ਸਰਕਾਰ ਵੀ ਤਾਂ ਤੁਹਾਡੀ ਸੀ।
ਨਹੀਂ, ਹਫਤਾ ਟੋਟਲ ਸੀਗਾ, ਹਫਤੇ 'ਚ ਸਾਰਾ ਅਰੇਂਜਮੈਂਟ ਕਰਨੇ ਆ।
ਐਮਪੀ ਦੇ ਇਲੈਕਸ਼ਨ ਹੋਏ ਆ 4 ਮਹੀਨੇ ਪਹਿਲਾਂ, ਉਸ 'ਚ ਲਿਸਟਾਂ ਤਾਂ ਪਹਿਲਾਂ ਹੀ ਤਿਆਰ ਸੀਗੀਆਂ।
ਨਹੀਂ ਨਹੀਂ, ਉਹ 'ਚ ਫਰਕ ਨਿਕਲਿਆ ਨਾ। ਇਹੀ ਤਾਂ ਗੋਗੀ ਨੇ ਕਿਹਾ, ਮੈਨੂੰ ਵੀ ਮਹਿਸੂਸ ਹੋਇਆ। ਉਹ ਲਿਸਟ ਤੇ ਇਸ ਲਿਸਟ 'ਚ ਫਰਕ ਸੀ।
ਮੈਂ ਉਹੀ ਕਿਹਾ, ਤੇ ਜੇ ਤੁਸੀਂ ਡੀਸੀ ਪ੍ਰਸ਼ਾਸਨ ਨੂੰ ਜਾਂ ਹਾਈ ਕਮਾਨ ਨੂੰ ਕਹਿੰਦੇ ਤੇ ਉਹ ਲਿਸਟਾਂ ਉਹ ਵਾਲੀਆਂ ਲਿਸਟਾਂ ਦੇ ਹਿਸਾਬ ਨਾਲ ਇਲੈਕਸ਼ਨ ਹੋ ਸਕਦੇ ਸੀ।
ਤੇ ਇਹ ਤਾਂ ਜਦ ਪਤਾ ਹੀ ਲੱਗਿਆ 4 ਦਿਨ, ਉਦੋਂ ਦਾ ਡਿਕਲੇਅਰ ਹੋ ਚੁੱਕਿਆ ਸਾਰਾ ਕੁਝ।
ਓਕੇ।
ਟਾਈਮ ਹੀ ਨਹੀਂ ਸੀ।
ਚਲੋ ਸਰ, ਮੈਂ ਇਹ ਪੁੱਛਣਾ ਚਾਹਾਂਗਾ, ਜੇ ਹਾਈ ਕਮਾਨ, ਚਲੋ ਮੈਂ ਕਹਿੰਦਾ ਜਨਤਾ ਨੇ ਤਾਂ ਦਿਲਾਂ 'ਚ ਆਪਣੇ ਤੁਹਾਨੂੰ ਮੇਅਰ ਬਣਾ ਲਿਆ, ਹੁਣ ਜੇ ਹਾਈ ਕਮਾਨ ਵੀ ਉਹ ਫਰਮਾਨ ਦੇ ਦਿੰਦੀ ਹੈ ਤੁਹਾਨੂੰ, ਉਹ ਤਖਤੋ ਤਾਜ ਦੇ ਦਿੰਦੀ ਹੈ, ਤੇ ਕੀ ਵਿਜ਼ਨ ਲੈ ਕੇ ਉਤਰੋਗੇ ਐਜ਼ ਏ ਮੇਅਰ ਬਣਨ ਤੋਂ ਬਾਅਦ? ਤੁਸੀਂ ਲੁਧਿਆਣੇ 'ਚ ਕਿਹੜੇ ਸੁਧਾਰ ਕਰਨਾ ਚਾਹੋਗੇ? ਕਿਉਂਕਿ ਤੁਹਾਡੇ ਕੋਲ 30 ਸਾਲ ਦਾ ਤਜਰਬਾ ਬਹੁਤ ਵੱਡਾ ਹੁੰਦਾ ਹੈ।
ਤਜਰਬਾ ਵਰਤੂੰਗਾ ਪੂਰਾ ਆਪਣਾ।
ਤੇ ਮੈਂ ਉਹੀ ਤਾਂ ਪੁੱਛਣਾ ਚਾਹੁੰਦਾ ਕਿ ਕੀ ਵਿਜ਼ਨ ਵੀ ਤਾਂ ਦੱਸੋ ਨਾ ਲੁਧਿਆਣਾ ਸ਼ਹਿਰ ਨੂੰ, ਤੇ ਉਹ ਲੋਕੀ ਸੁਣਨਾ ਚਾਹੁੰਦੇ। ਦਿਲਾਂ 'ਚ ਤਾਂ ਤੁਸੀਂ ਪਹਿਲਾਂ ਹੀ ਮੇਅਰ ਬਣੇ ਹੋਏ ਹੋ। ਉਹ ਤਾਂ ਕਹਿੰਦੇ ਹੁਣ ਸਿਰਫ ਐਲਾਨ ਹੀ ਬਾਕੀ ਹੈ ਔਪਚਾਰਿਕ।
ਨਹੀਂ, ਜਦ ਤੱਕ ਐਲਾਨ ਨਹੀਂ ਹੁੰਦਾ ਕੁਝ ਨਹੀਂ ਹਾਈ ਕਮਾਂਡ ਦੀ ਮਰਜ਼ੀ ਹੁੰਦੀ ਹੈ।
ਪਰ ਚਲੋ ਵਿਜ਼ਨ ਤਾਂ ਦੱਸ ਸਕਦੇ ਹੋ। ਉਹ ਮੈਂ ਸਮਝ ਗਿਆ ਜੀ, ਚਲੋ ਵਿਜ਼ਨ ਤਾਂ ਦੱਸ ਸਕਦੇ ਹੋ ਕਿ ਕੀ
ਵਿਜ਼ਨ ਤਿੰਨ ਚਾਰ ਚੀਜ਼ਾਂ, ਕਿਹੜੀਆਂ ਮੁੱਦਾ ਮੇਨ ਹੈਗਾ ਸ਼ਹਿਰ ਦਾ, ਉਹ ਅਸੀਂ
ਕਿੱਦਾਂ ਦਾ ਮੁੱਦਾ ਹੈਗਾ?
ਟ੍ਰੈਫਿਕ ਦਾ, ਕਰੋਚਮੈਂਟ, ਸਫਾਈ, ਇਹ ਸਾਰੀਆਂ ਚੀਜ਼ਾਂ।
ਇੱਕ ਉਹ ਤੁਹਾਡਾ ਮੈਨੂੰ ਅੱਜ ਵੀ ਯਾਦ ਹੈ, ਉਹ ਟਾਈਲਾਂ ਦਾ।
ਟਾਇਲ ਤਾਂ ਮੈਂ ਲਵਾਉਂਦਾ ਹੀ ਨਹੀਂ ਜੀ।
ਮੈਂ ਉਹੀ ਕਿਹਾ, ਤੇ ਹੁਣ ਜਿਹੜੇ ਸ਼ਹਿਰ 'ਚ ਬਾਕੀਆਂ ਨੇ ਲਵਾਤੀ, ਉਹ ਉਖੜਵਾ ਦੋਗੇ ਫਿਰ ਜੇ ਮੇਅਰ ਬਣ ਗਏ ਤਾਂ?
ਨਹੀਂ, ਉਹ ਇਹ ਇੱਕ ਜ਼ਰੂਰ ਮੀਟਿੰਗ ਕਰੂੰਗਾ ਵੀ ਅੱਗੇ ਤੋਂ ਥੋੜਾ ਪਰਹੇਜ਼ ਰੱਖੋ ਕਿਉਂਕਿ ਚੂਹੇ ਸ਼ਹਿਰ 'ਚ ਬਹੁਤ ਆ। ਜਿੱਥੇ ਚੂਹਾ ਲੱਗਦਾ ਉੱਥੇ ਟਾਇਲ ਕਾਮਯਾਬ ਹੀ ਨਹੀਂ ਹੋ ਸਕਦੀ। ਸੀਮੈਂਟ ਤਾਂ ਹਲੇ ਫਿਰ ਚੱਲ ਜੂਗਾ। ਸੀਮੈਂਟ ਸੜਕਾਂ ਬਣਦੀਆਂ ਚੱਲ ਜਾਂਦੀਆਂ, ਕਈ ਸਾਲ ਚੱਲ ਜਾਂਦੀਆਂ, ਪਰ ਟਾਇਲ ਨਹੀਂ ਚੱਲਦੀ। ਟਾਇਲ ਦਾ ਬਹੁਤ ਬੁਰਾ ਹਾਲ ਹੈ। ਮੈਂ ਤਾਂ ਆਪਣੇ ਵਾਰਡ 'ਚ ਲਵਾਉਂਦਾ ਹੀ ਨਹੀਂ। ਨਾ, ਸ਼ੁਰੂ ਤੋਂ ਮੇਰੀ ਆਦਤ।
ਸਾਨੂੰ ਯਾਦ ਹੈ ਜੀ ਬਿਲਕੁਲ, ਤੁਹਾਡੀ ਉਹ ਇੱਕੋ ਹੀ ਸਟੇਟਮੈਂਟ ਨੇ ਸਾਡੀ ਬੜੀ ਮਦਦ ਕੀਤੀ ਸੀ, ਇੰਟਰਵਿਊ ਬੜੀ ਚੱਲੀ ਸੀ।
ਸ਼ੁਕਰੀਆ ਜੀ, ਤੁਸੀਂ ਯਾਦ ਕਰਾਤੀ, ਮੈਨੂੰ ਯਾਦ ਆ ਗਿਆ। ਤੁਸੀਂ ਲਈ ਸੀ ਇੰਟਰਵਿਊ, ਉਦੋਂ ਮੈਂ ਕਿਹਾ ਸੀਗਾ ਵੀ ਮੈਂ ਟਾਇਲ ਨਹੀਂ
ਜਦੋਂ ਸਾਰੇ ਸ਼ਹਿਰ ਦੇ ਕਾਉਂਸਲਰ ਟਾਈਲ ਲਵਾਉਣ ਦੇ ਪਿੱਛੇ ਸੀ ਤੇ ਤੁਸੀਂ ਕਿਹਾ ਸੀ ਮੈਂ ਨਹੀਂ ਲਵਾਉਂਦਾ, ਇਹ ਟਾਈਲ ਡਿਊਰੇਬਿਲਟੀ ਨਹੀਂ ਹੈਗੀ।
ਨਹੀਂ, ਬਿਲਕੁਲ ਸਹੀ ਹੈ, ਮੈਨੂੰ ਯਾਦ ਆ ਗਿਆ। ਪੁਰਾਣੀ ਯਾਦ ਕਰਾਤੀ ਤੇ ਅੱਗੇ ਤੋਂ ਵੀ ਮੈਂ ਹੀ ਕਰੂੰਗਾ, ਟਾਇਲ ਨਹੀਂ ਲਵਾਉਂਗਾ ਮੈਂ ਆਪਣੇ ਵਾਰਡ 'ਚ। ਇਹ ਮੇਰੀ
ਲੁਧਿਆਣੇ ਨੂੰ ਲੈ ਕੇ ਇੱਕ ਇੱਕ ਉਹ ਕੰਮ, ਦੇਖੋ ਮੇਅਰ ਦੇ ਲਈ ਅੱਜ ਵੀ ਦੋ ਹੀ ਬੰਦੇ ਯਾਦ ਕੀਤੇ ਜਾਂਦੇ ਆ, ਇੱਕ ਚੌਧਰੀ ਸਤਪ੍ਰਕਾਸ਼ ਤੇ ਇੱਕ ਜਿਹੜੇ ਆਹ ਗਰੇਵਾਲ ਸੀਗੇ, ਉਪਿੰਦਰ ਗਰੇਵਾਲ, ਠੀਕ ਹੈ ਨੀ? ਜੇ ਤੁਸੀਂ ਮੇਅਰ ਦਾ ਤੁਹਾਨੂੰ ਜ਼ਿੰਮੇਵਾਰੀ ਮਿਲਦੀ ਹੈ, ਕਿਹੜਾ ਇੱਕ ਇਹੋ ਜਿਹਾ ਕੰਮ ਕਰੋਗੇ ਕਿ ਜਿਹਦੇ ਨਾਲ ਤਾ ਉਮਰ ਤੁਹਾਨੂੰ ਲੋਕ ਯਾਦ ਰੱਖਣ ਕਿ ਰਕੇਸ਼ ਪ੍ਰਾਸ਼ਰ ਵੀ ਇੱਕ ਮੇਅਰ ਹੋਇਆ ਸੀ?
ਮੈਂ ਇੱਕ ਕੰਮ ਨਹੀਂ ਜੀ, ਮੈਂ ਤਿੰਨ ਕੰਮ ਘੱਟੋ ਘੱਟ ਕਰੂੰਗਾ।
ਕਿਹੜੇ ਕਿਹੜੇ?
ਐਸੇ ਮੈਂ ਬਾਅਦ 'ਚ ਦੱਸੂੰਗਾ। ਮਨ 'ਚ ਸੋਚੀ ਬੈਠਾ। ਇਹ ਤੁਹਾਨੂੰ ਫਿਰ ਇੰਟਰਵਿਊ ਦਊਂਗਾ।
ਮਤਲਬ ਅਗਲੀ ਵਾਰੀ ਫਿਰ।
ਅਗਲੀ ਵਾਰ।
ਹਜੇ ਤੱਕ ਲੋਕੀ ਜੇ ਉਹ ਦੋਨਾਂ ਦੀ ਐਗਜ਼ਾਮਪਲ ਦਿੰਦੇ, ਮੈਂ ਕਹਿੰਦਾ ਮੇਅਰ ਤਾਂ ਬਹੁਤ ਬਣੇ, ਪਰ ਐਗਜ਼ਾਮਪਲਾਂ ਉਹ ਦੋ ਮੇਅਰਾਂ ਦੀ ਦਿੱਤੀ ਜਾਂਦੀ ਹੈ, ਤੇ ਅਸੀਂ ਉਮੀਦ ਕਰੀਏ ਕਿ ਜੇ ਤੁਹਾਨੂੰ ਜ਼ਿੰਮੇਵਾਰੀ ਮਿਲੀ ਤੇ ਤੀਜੀ ਐਗਜ਼ਾਮਪਲ ਰਕੇਸ਼ ਪ੍ਰਾਸ਼ਰ ਬਣੇਗਾ।
ਬਿਲਕੁਲ ਬਿਲਕੁਲ, ਪੂਰੀ ਮਿਹਨਤ ਤਨ ਤੇ ਹੀ ਨਾਲ ਕੰਮ ਕਰੂੰਗਾ।
ਤੇ ਜਨਤਾ ਨੂੰ ਕੀ ਕਹਿਣਾ ਚਾਹੋਗੇ ਇਸ ਟਾਈਮ?
ਇਸ ਜਨਤਾ ਨੂੰ ਮੈਂ ਇਹੀ ਕਹੂੰਗਾ ਜੀ, ਸਾਫ਼ ਸਫਾਈ ਆ ਸਾਰਾ ਕੁਛ ਇਕੱਲਾ ਕਾਰਪੋਰੇਸ਼ਨ ਦਾ ਹਿੱਸਾ ਨਹੀਂ, ਤੁਹਾਡੀ ਵੀ ਡਿਊਟੀ ਬਣਦੀ ਹੈ।
ਜੀ। ਬਿਲਕੁਲ।
ਬਿਲਕੁਲ ਸਾਫ਼ ਰੱਖੋ। ਹੁਣ ਦੇਖੋ, ਛੋਟੀ ਜਿਹੀ ਉਦਾਹਰਨ ਦਿੰਦਾ ਮੈਂ।
ਜੀ।
ਮੈਂ ਘਰੋਂ ਨਿਕਲਣ ਲੱਗਦਾ, ਸਫਾਈ ਹੋਈ ਹੁੰਦੀ ਹੈ।
ਜੀ। ਜੀ।
ਦੁਕਾਨਦਾਰ ਆਉਂਦੇ ਆ, ਝਾੜੂ ਮਾਰਦੇ ਆ, ਚੱਲ ਸੜਕ 'ਤੇ, ਚੱਲ ਸੜਕ ਤੇ। ਉਹ ਕਿਹਦੀ ਜ਼ਿੰਮੇਵਾਰੀ ਹੈ?
ਬਿਲਕੁਲ।
ਦੁਕਾਨਦਾਰਾਂ ਦੀ ਹੈ ਨਾ, ਪਬਲਿਕ ਦੀ ਹੈ ਨਾ।
ਜੀ। ਐਜੂਕੇਸ਼ਨ ਵੀ ਤਾਂ ਕਰਨੀ ਪੈਂਦੀ ਹੈ ਨਾ ਜੀ। ਆਪਾਂ ਸਕੂਲ 'ਚ ਜਾਂਦੇ ਹਾਂ, ਸਾਨੂੰ ਉੱਥੇ ਸਿਖਾਇਆ ਜਾਂਦਾ। ਕਿਤੇ ਨਾ ਕਿਤੇ ਸਾਨੂੰ ਕਾਰਪੋਰੇਸ਼ਨ ਦਾ ਇੱਕ ਮਾਂ ਪਿਓ ਹੁੰਦੀ ਹੈ ਸ਼ਹਿਰ ਦੀ, ਉਹ ਜੇ ਸਹੀ ਤਰੀਕੇ ਨਾਲ ਐਜੂਕੇਟ ਕਰੇ, ਜਿਵੇਂ ਤੁਸੀਂ ਪਿਆਰ ਨਾਲ ਵੀ ਉਹ ਸਮਝਾਉਂਦੇ ਹੋ, ਪੁਚਕਾਰ ਕੇ ਵੀ ਸਮਝਾਉਂਦੇ ਹੋ, ਜੇ ਡਾਂਟਦੇ ਵੀ ਹੋ ਤਾਂ ਪਿਆਰ ਨਾਲ ਡਾਂਟਦੇ ਹੋ ਤੇ ਬੰਦਾ ਸਮਝ ਜਾਂਦਾ। ਤੇ ਜੇ ਤੁਸੀਂ ਕਿਤੇ ਨਾ ਕਿਤੇ ਸਾਨੂੰ ਐਜੂਕੇਟ ਕਰਨ ਦੀ ਲੋੜ ਹੈ। ਹੁਣ ਸ਼ਹਿਰ ਦੇ ਵਿੱਚ ਜਿਹੜੀ ਰੈਜ਼ੀਡੈਂਸ਼ੀਅਲ ਕਲੋਨੀਆਂ ਹੈਗੀਆਂ, ਰੈਜ਼ੀਡੈਂਸ਼ੀਅਲ ਦੇ ਵਿੱਚ ਜਿਹੜਾ ਕਮਰਸ਼ੀਅਲ ਨਜਾਇਜ਼ ਡਿਵੈਲਪਮੈਂਟਾਂ ਹੋਈ ਜਾਂਦੀਆਂ, ਉਹ ਕਿਤੇ ਨਾ ਕਿਤੇ ਉਹਦਾ ਨੁਕਸਾਨ ਤਾਂ ਹੋ ਹੀ ਰਿਹਾ ਨਾ ਸ਼ਹਿਰ ਨੂੰ।
ਉਹਦਾ ਹੱਲ ਕਰਾਂਗੇ, ਇਹ ਮੇਰਾ ਤੁਹਾਡਾ ਪ੍ਰੋਮਿਸ ਆ। ਤੁਹਾਨੂੰ ਚੇਂਜ ਨਜ਼ਰ ਆਊਗੀ।
ਜੀ।
ਜੇ ਬਣਿਆ ਜ਼ਰੂਰ ਚੇਂਜ ਆਊਗੀ, ਨਹੀਂ ਬਣਿਆ ਤਾਂ ਫਿਰ ਜਿਵੇਂ ਅਗਲਾ ਮੇਅਰ ਬਣੂਗਾ, ਕਿਹੜਾ ਵੀ ਬਣੂਗਾ, ਉਹ ਆਪਣੇ ਹਿਸਾਬ ਨਾਲ ਚੱਲੂਗਾ।
ਜੀ। ਜੀ।
ਪਰ ਮੈਂ ਚੇਂਜਾਂ ਜ਼ਰੂਰ ਲਿਆਉਂਗਾ, ਥੋੜ੍ਹੀ ਸਖਤੀ ਵੀ ਕਰਨੀ ਪੈਣੀ ਹੈ।
ਜੀ।
ਸਖਤੀ ਤੋਂ ਬਿਨਾਂ ਕੰਮ ਨਹੀਂ ਚੱਲਣਾ, ਨਹੀਂ ਚੱਲਣਾ, ਨਹੀਂ ਚੱਲਣਾ।
ਰਕੇਸ਼ ਪ੍ਰਾਸ਼ਰ ਨੂੰ ਸਖਤ ਹੋਣਾ ਆਉਂਦਾ?
ਹੋਣਾ ਪਊਗਾ।
ਜੀ।
ਹੋਣਾ ਪਊਗਾ, ਕਿਉਂਕਿ ਪਿਆਰ ਨਾਲ ਤਾਂ ਅਸੀਂ ਹੱਥ ਜੋੜ ਜੋੜ ਕੇ ਤਾਂ ਦੇਖ ਲਏ ਦੁਕਾਨਦਾਰਾਂ, ਕਰੋਚਮੈਂਟ ਨਾ ਕਰੋ ਨਾ, ਫਿਰ ਹੁਣ ਕੀ ਹੱਲ ਆ?
ਜੀ।
ਜਾਂ ਤਾਂ ਫਿਰ ਉਹਨਾਂ ਨੂੰ ਕਹਿ ਦਈਏ ਵੀ ਸੜਕ ਹੀ ਘੇਰ ਲਓ, ਕਬਜ਼ੇ ਹੀ ਕਰ ਲਓ, ਜਾਂ ਉਹਨਾਂ ਕਹਿਣਾ ਅੰਦਰ ਵੜੋ ਬਸ।
ਜੀ। ਤੁਹਾਡੇ ਲਈ ਤਾਂ ਸਭ ਤੋਂ ਜ਼ਿਆਦਾ ਦਿੱਕਤ ਹੋਊਗੀ, ਸਭ ਤੋਂ ਜ਼ਿਆਦਾ ਕਬਜ਼ੇ ਤਾਂ ਫੀਲਡਗੰਜ 'ਚ ਹੀ ਹੁੰਦੇ ਆ।
ਇਹੀ ਤਾਂ ਮੈਂ ਸ਼ੁਰੂ ਕਰਨਾ, ਇੱਥੋਂ ਆਪਣਾ ਘਰ ਹੀ ਪਹਿਲਾਂ ਸਾਫ਼ ਕਰੂੰਗਾ।
ਮਤਲਬ ਜਿੱਦਾਂ ਪਾਰਟੀ ਪਹਿਲਾਂ ਆਪ ਛੱਡੀ ਸੀ, ਉੱਦਾਂ ਪਹਿਲਾਂ ਆਪਣਾ ਹੀ ਘਰ ਸਾਫ਼ ਹੋਵੇ।
ਪਹਿਲਾਂ ਆਪਣਾ ਘਰ ਸਾਫ਼ ਕਰੂੰਗਾ, ਫਿਰ ਅੱਗੇ ਵਧੂੰਗਾ।
ਤੇ ਫਿਰ ਐਮਐਲਏ ਸਾਹਿਬ ਘਰ 'ਚ ਹੀ ਬੈਠੇ ਆ, ਉਹਨਾਂ ਨੇ ਨਹੀਂ ਕਹਿਣਾ ਯਾਰ ਤੂੰ ਹੁਣ ਮੇਅਰ ਬਣ ਗਿਆ ਤੇ ਤੂੰ ਮੇਰੀ ਦੁਕਾਨ ਬੰਦ ਕਰਾਉਣ ਲੱਗਾ?
ਨਹੀਂ, ਉਹ ਸੈਂਟਰਲ ਦੇ, ਮੈਂ ਨਾਰਥ 'ਚ ਹਾਂ।
ਪਰ ਦੁਕਾਨ ਤਾਂ ਉਹਨਾਂ ਦੀ ਆਉਂਦੀ ਹੈ।
ਨਾ ਨਾ, ਉਹਨਾਂ ਦੀ ਦੁਕਾਨ, ਵਾਰਡ ਮੇਰਾ ਵਾ, ਨਾਰਥ ਹੈ, ਨਾਰਥ ਤੋਂ ਸਟਾਰਟ ਕਰਾਂਗੇ।
ਵਾਰਡ ਮੇਰਾ। ਠੀਕ ਹੈ ਜੀ। ਠੀਕ ਹੈ, ਧੰਨਵਾਦ ਜੀ। ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਰਕੇਸ਼ ਪ੍ਰਾਸ਼ਰ, ਜਿਹੜੇ ਕਿ ਆਪਣੇ ਹਸਮੁਖ ਤੇ ਸਾਦਗੀ ਲਈ ਜਾਣੇ ਜਾਂਦੇ ਆ ਔਰ 6ਵੀਂ ਵਾਰ ਕਾਉਂਸਲਰੀ ਜਿੱਤਣ ਤੋਂ ਬਾਅਦ ਜਨਤਾ ਨੇ ਤਾਂ ਇਹਨਾਂ ਨੂੰ, ਤੁਸੀਂ ਆਪਣੇ ਮੂੰਹੋਂ ਸੁਣਿਆ ਕਿ ਜਨਤਾ ਨੇ ਤਾਂ ਇਹਨਾਂ ਨੂੰ ਆਪਣੇ ਆਪ ਹੀ ਆਪਣੇ ਦਿਲਾਂ ਦੇ ਵਿੱਚ ਮੇਅਰ ਦਾ ਫਤਵਾ ਦੇ ਦਿੱਤਾ ਹੈ।
Thank you.
ਸੋ ਹੁਣ ਆਮ ਆਦਮੀ ਪਾਰਟੀ ਇਹਨਾਂ ਦੀ ਸੀਨੀਅਰਿਟੀ, ਇਹਨਾਂ ਦੀ ਸਾਦਗੀ ਤੇ ਇਹਨਾਂ ਦੇ ਜਿਹੜਾ ਬਿਹੇਵੀਅਰ ਹੈ, ਇਹਨਾਂ ਦੇ ਜਿੱਤ ਦੀ ਕੀ ਵੈਲਿਊ ਪਾਉਂਦੇ, ਇਹ ਤਾਂ ਸਮਾਂ ਹੀ ਦੱਸੇਗਾ। ਫਿਲਹਾਲ ਇਹ ਸੀ ਸਾਡੇ ਨਾਲ ਰਕੇਸ਼ ਪ੍ਰਾਸ਼ਰ। ਫਿਰ ਇਹੋ ਜਿਹੀ ਸ਼ਖਸੀਅਤਾਂ ਨਾਲ ਜ਼ਰੂਰ ਮਿਲਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।